ਤਲਵਾੜਾ ਦੇ ਵਿੱਚ ਆਏ ਹੋ ਲੋਕ ਮਿਲਣ ਤੋਂ ਬਾਅਦ?
ਅੱਜ ਸਾਡੇ ਮਾਨਯੋਗ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਦੀ ਰਹਿਨੁਮਾਈ ਹੇਠ ਅੱਜ ਲੋਕ ਮਿਲਣੀ ਹੋਈ, ਜਿਸ ਦੇ ਵਿੱਚ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਸੁਣਿਆ ਗਿਆ, ਵਿਚਾਰਿਆ ਗਿਆ ਤੇ ਉਹਨਾਂ ਨੂੰ ਜਿਹੜੀਆਂ ਹੱਲ ਹੋ ਸਕਦੀਆਂ ਸੀ ਹੱਲ ਕੀਤੀਆਂ ਗਈਆਂ ਤੇ ਬਾਕੀਆਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਸੋ ਜਿੱਥੇ ਲੋਕਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਲਈ ਮਿਲਿਆ ਗਿਆ, ਉੱਥੇ ਹੀ ਅੱਜ ਧੰਨਵਾਦ ਦਾ ਦਿਨ ਵੀ ਸੀ, ਕਿਉਂਕਿ ਇੱਥੋਂ ਘੁੰਮਣ ਸਾਹਿਬ ਨੇ, ਉਹਨਾਂ ਦੀ ਸਮੁੱਚੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਸਖਤ ਮਿਹਨਤ ਕੀਤੀ ਹੈ ਔਰ ਅਸੀਂ ਇੱਥੋਂ ਬੜਾ ਸਾਡੀ ਜਿਹੜੀ ਮੈਂ ਸਮਝਦਾ ਕਿ ਬਹੁਤ ਸ਼ਾਨਦਾਰ ਜਿਹੜਾ ਸਾਡਾ ਪ੍ਰਦਰਸ਼ਨ ਜਿਹੜਾ ਉਹ ਦਸੂਹੇ ਦੇ ਵਿੱਚ ਰਿਹਾ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਸੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਸੀ। ਸੋ ਅਸੀਂ ਉਸ ਮੁਕਾਬਲੇ ਦੇ ਵਿੱਚ ਬਹੁਤ ਪਹਿਲਾਂ ਨਾਲੋਂ ਬਹੁਤ ਬਿਹਤਰ ਰਹੇ ਹਾਂ ਔਰ ਘੱਟ ਤੋਂ ਘੱਟ ਉੱਨੀ ਹਜ਼ਾਰ ਵੋਟਾਂ ਦੇ ਨਾਲ ਅਸੀਂ ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਨਾਲੋਂ ਅਸੀਂ ਰਿਕਵਰ ਕੀਤਾ ਹੈ, ਬਹੁਤ ਵੱਡੀ ਗੱਲ ਹੈ। ਔਰ ਕਾਂਗਰਸ ਜਿਹੜੀ ਉਹ ਤੀਸਰੇ ਨੰਬਰ ਤੇ ਆਈ ਹੈ। ਸੋ ਇਹਨਾਂ ਦਾ ਬਹੁਤ ਵੱਡਾ ਅਹ, ਮੈਂ ਸਮਝਦਾ ਕਿ ਇਹਨਾਂ ਨੂੰ ਸ਼ਾਬਾਸ਼ ਹੈ, ਇਹਨਾਂ ਨੂੰ ਵਧਾਈ ਹੈ ਘੁੰਮਣ ਸਾਹਿਬ ਨੂੰ, ਸਾਰੇ ਪਰਿਵਾਰ ਨੂੰ ਤੇ ਸਾਰੀ ਟੀਮ ਨੂੰ। ਔਰ ਦੂਸਰਾ ਲੋਕਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਸਾਨੂੰ ਸੁਣਿਆ, ਜਿਨ੍ਹਾਂ ਨੇ ਸਾਡੇ ਵਾਅਦਿਆਂ ਨੂੰ ਅਹ, ਉਹਨਾਂ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕੀਤੀ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਬਤੌਰ ਐਮਪੀ ਚੱਬੇਵਾਲ ਸਾਹਿਬ, ਤੁਹਾਡਾ ਕੀ ਪ੍ਰਾਇਓਰਟੀ ਆ ਹੁਸ਼ਿਆਰਪੁਰ ਨੂੰ ਤੇ ਅ, ਪੰਜਾਬ ਨੂੰ ਲੈ ਕੇ, ਕਿਉਂਕਿ ਪੰਜਾਬ ਇਸ ਵੇਲੇ ਬਹੁਤ ਹੀ ਕ੍ਰਾਈਸਿਸ ਦੇ ਵਿੱਚ ਹੈ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਅਹ, ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸਰਕਾਰ ਜਿਹੜੀ ਹੈ ਬਹੁਤ ਬਿਹਤਰ ਉਪਰਾਲੇ ਜਿਹੜੇ ਪੰਜਾਬ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ ਬਹੁਤ ਅੱਛੇ ਉਪਰਾਲੇ ਕਰ ਰਹੀ ਹੈ। ਔਰ ਦੂਸਰਾ ਪੰਜਾਬ ਦੇ ਲਈ ਸਭ ਤੋਂ ਵੱਡੀ ਜੋ ਸਮੱਸਿਆ ਆ ਰਹੀ ਹੈ, ਪੰਜਾਬ ਦਾ ਪੈਸਾ ਜਿਹੜਾ ਉਹ ਪੰਜਾਬ ਨੂੰ ਨਹੀਂ ਮਿਲ ਰਿਹਾ। ਸੋ ਸਭ ਤੋਂ ਵੱਡਾ ਤਾਂ ਸਾਡਾ ਇਸ਼ੂ, ਅਸੀਂ ਪਿਛਲੇ ਬਜਟ ਸੈਸ਼ਨ 'ਚ ਵੀ ਇਹੀ ਇਸ਼ੂ ਰੇਜ਼ ਕੀਤਾ ਕਿ ਸਾਡਾ ਜਿਹੜਾ ਆਰਡੀਐਫ ਹੈ ਜਾਂ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਹੈ ਜਾਂ ਸਾਡੇ ਅਹ ਜਿਹੜੇ ਅਹ, ਸਿੱਖਿਆ ਦੇ ਪੈਸੇ ਆ, ਸ- ਅਹ ਜਿਹੜਾ ਸਿੱਖਿਆ ਦੇ ਮਿਸ਼ਨ ਦੇ ਪੈਸੇ ਆ, ਕਰੀਬ ਕਰੀਬ ਦਸ ਹਜ਼ਾਰ ਕਰੋੜ ਰੁਪਈਆ ਬਣਦਾ। ਸਾਡੇ ਜਿਹੜੇ ਆਪਣੇ ਪੈਸੇ ਸਾਨੂੰ ਮਿਲਣ ਤਾਂ ਕਿ ਅਸੀਂ ਜਿਹੜਾ ਪੰਜਾਬ ਦੀ ਤਰੱਕੀ ਦੇ ਲਈ ਹੋਰ ਬਿਹਤਰ ਤੇ ਹੋਰ ਤੇਜ਼ੀ ਨਾਲ ਕੰਮ ਕਰ ਸਕੀਏ। ਔਰ ਦੂਸਰਾ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ ਤੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਸਹਿਯੋਗ ਦੇ ਨਾਲ ਉਹ ਲਿਆਉਣ ਦੀ ਪੂਰੀ ਸਾਨੂੰ ਉਮੀਦ ਹੈ ਕਿ ਅਸੀਂ ਉਹ ਪ੍ਰਯੋਗ ਜਿਹੜੇ ਪ੍ਰੋਜੈਕਟ ਹੈ ਉਹ ਲਿਆਉਣ ਦੇ ਵਿੱਚ, ਇੱਥੇ ਲਗਾਉਣ ਦੇ ਵਿੱਚ ਤੇ ਲੋਕਾਂ ਨੂੰ ਸਮਰਪਿਤ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ। ਖਾਸ ਤੌਰ ਤੇ ਅਹ, ਵੱਡੇ ਹਸਪੀਟਲ ਜਿਹੜੇ ਆ ਜਾਂ tertiary care hospital you can say, ਉਹ ਹੁਸ਼ਿਆਰਪੁਰ ਦੇ ਵਿੱਚ ਨਹੀਂ ਹੈ। ਸੋ ਵੱਡਾ ਹਸਪੀਟਲ ਜਿਹੜਾ ਸਥਾਪਿਤ ਕਰਨਾ, ਮੈਡੀਕਲ ਕਾਲਜ ਜਿਹੜਾ ਸਥਾਪਿਤ ਕਰਨਾ ਤੇ ਲੋਕਾਂ ਨੂੰ ਸਮਰਪਿਤ ਕਰਨਾ, ਇਹ ਵੱਡੀ ਤਰਜੀਹ ਰਹੇਗੀ। ਔਰ ਇਸ ਤੋਂ ਇਲਾਵਾ ਤਲਵਾੜੇ ਵਿੱਚ ਖਾਸ ਤੌਰ ਤੇ ਸਾਡਾ ਕੰਢੀ ਏਰੀਆ ਗਰੀਬ ਏਰੀਆ ਔਰ ਕਈ ਅਹ, ਜਿਹੜੀ ਸਾਡੇ ਪਿੰਡ ਦੇ ਉੱਤੇ ਅਪਰੋਚ ਵੀ ਜਿਹੜੀ ਹੈ ਬੜੀ ਔਖੀ ਹੈ। ਸੋ ਕੰਢੀ ਏਰੀਆ ਦੇ ਵਿੱਚ ਪੀਜੀਆਈ ਸੈਟੇਲਾਈਟ ਸੈਂਟਰ ਜਾਂ ਏਮਜ਼ ਵਰਗਾ ਹਸਪੀਟਲ ਲੈ ਕੇ ਆਉਣਾ, ਜੋ ਵਾਅਦਾ ਕੀਤਾ ਹੈ, ਉਹ ਜ਼ਰੂਰ ਲੈ ਕੇ ਆਂਦਾ ਜਾਏਗਾ। ਔਰ ਬੀਬੀਐਮਬੀ ਦੀਆਂ ਜੋ ਸਮੱਸਿਆਵਾਂ ਨੇ ਇੱਥੇ, ਚਾਹੇ ਸਾਡੇ EMPLOYEES Punjab ਦੇ ਕੋਟੇ ਦੇ ਘੱਟ ਨੇ, ਉਹਨਾਂ ਨੂੰ ਅ, ਹੋਰ ਇੱਥੇ ਸ਼ਿਫਟ ਕਰਨਾ, ਲੈ ਕੇ ਆਣਾ, ਭਰਤੀ ਕਰਨਾ, ਜਿੱਥੇ ਉਹ ਤਰਜੀਹ ਰਹੇਗੀ, ਉੱਥੇ ਜਿਹੜੇ ਬੀਬੀਐਮਬੀ ਦੇ ਕੁਆਟਰਸ ਨੇ ਬਹੁਤ ਅ, ਬੁਰੀ ਹਾਲਤ 'ਚ ਨੇ, ਉਹ ਇਸ਼ੂ ਜਿਹੜਾ ਪਾਰਲੀਮੈਂਟ ਦੇ ਵਿੱਚ ਜ਼ਰੂਰ ਰੇਜ਼ ਕਰਾਂਗੇ। ਔਰ ਬੀਬੀਐਮਬੀ ਹਸਪੀਟਲ ਜਿਹੜਾ ਬਹੁਤ ਅੰਡਰ ਸਟਾਫਡ ਹੈ, ਉੱਥੇ ਡਾਕਟਰ ਨੇ ਜਾਂ ਨਰਸਿਸ ਹੈ ਉਹ ਪੂਰੀ ਗਿਣਤੀ ਦੇ ਵਿੱਚ ਨਹੀਂ ਹੈ, ਸੋ ਉਹਨਾਂ ਦੀ ਗਿਣਤੀ ਵੀ ਸਾਡੀ ਕੋਸ਼ਿਸ਼ ਰਹੇਗੀ ਪੂਰੀ ਹੋਵੇ। ਸੋ ਵੱਖ-ਵੱਖ ਜਿੰਨੀਆਂ ਵੀ ਜੋ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨਾ ਸਾਡਾ।
ਤੁਸੀਂ ਮੈਡੀਕਲ ਕਾਲਜ ਹੁਸ਼ਿਆਰਪੁਰ ਗੱਲ ਕੀਤੀ ਹੈ, ਹੁਸ਼ਿਆਰਪੁਰ ਦੇ ਵਿੱਚ ਲੰਬੇ ਸਮੇਂ ਤੋਂ, ਚਾਹੇ ਪਿੱਛੇ ਕਾਂਗਰਸ ਸਰਕਾਰ ਸੀਗੀ, ਉਦੋਂ ਪਹਿਲਾਂ ਬੀਜੇਪੀ ਸੀਗੀ, ਮੈਡੀਕਲ ਕਾਲਜ ਦਾ ਰੌਲਾ ਪੈਂਦਾ ਰਿਹਾ ਕਿ ਅਸੀਂ ਬਣਾ ਰਹੇ ਹਾਂ, ਬਣਾ ਰਹੇ ਹਾਂ, ਪਰ ਹਜੇ ਤੱਕ ਉਹ ਮੈਡੀਕਲ ਕਾਲਜ ਜਿਹੜਾ ਆ ਉਹ ਹਵਾ ਵਿੱਚ ਹੀ ਹੈ, ਧਰਾਤਲ ਤੇ ਨਹੀਂ। ਕੀ ਕਾਰਨ ਹੈ?
ਆ ਦੇਖੋ, ਉਹ ਰੌਲੇ ਜੋ ਕਾਰਨ ਤੇ ਅ, ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕਿਉਂਕਿ ਕੇਂਦਰ ਤੇ ਇਹ ਸੂਬੇ ਦਾ ਸਹਿਯੋਗ ਨਾਲ ਕੋਈ ਵੀ ਪ੍ਰੋਜੈਕਟ ਜਿਹੜਾ ਬਣਦਾ।
ਕੀ ਇਹਦੇ ਵਿੱਚ ਤੁਸੀਂ ਗੌਰ ਕੀ ਕੀਤੀ
ਪਿੱਛੋਂ ਇਹ ਹੋਇਆ ਵੀ ਕੇਂਦਰ ਨੇ ਬਹੁਤੇ ਪ੍ਰੋਜੈਕਟ ਜਿਹੜੇ ਆਪਣੇ ਸੈਂਕਸ਼ਨ ਜ਼ਰੂਰ ਕਰਤੇ ਔਰ ਉਸ ਦੇ ਲਈ ਮਾਲੀ ਸਹਾਇਤਾ ਨਹੀਂ ਦਿੱਤੀ, ਫੰਡਸ ਮੁਹੱਈਆ ਨਹੀਂ ਕਰਵਾਏ, ਤੇ ਇਸ ਵਾਰ ਜਿਹੜੇ ਫੰਡਸ ਵੀ ਆ ਉਹ ਮੁਹੱਈਆ ਹੋ ਚੁੱਕੇ ਆ ਮੈਡੀਕਲ ਕਾਲਜ ਦੇ, ਤੇ ਸਾਡਾ ਜਿਹੜਾ ਸੂਬਾ ਹੈ ਉਹ ਵੀ ਪੂਰਾ ਉਹਨਾਂ ਦਾ ਪ੍ਰਯਾਸ ਹੈ ਕਿ ਇਹ ਮੈਡੀਕਲ ਕਾਲਜ ਜਿਹੜਾ ਬਣੇ ਤਾਂ ਕਿ ਉਹ ਹੁਸ਼ਿਆਰਪੁਰ ਜਿਹੜਾ ਹੈ, ਉਹ ਇੱਕ ਦੁਨੀਆ ਦੇ ਅੱਛੇ ਮਾਨਚਿੱਤਰ ਤੇ ਆ ਸਕੇ।
ਪੰਜਾਬ?